ਸਵੇਰ ਬਾਰੇ।
ਰਗੜ ਦੇਣ ਲੱਗੇ ਸੀ ਭੈਣ ਦੇ ਨੇ ਸਵੇਰੇ।
ਨਿਰਣੇ ਕਾਲਜੇ ਹੀ ਸਿੱਟਣੀ ਸੀ ਉੱਤੇ ਲਿਆ ਕੇ। ਬੜੇ ਬਚੇ। ਸਾੜੀ ਤੇ ਦਾਣੇ ਕਢਾਈ ਜਾਂਦੇ ਆ। ਲੱਗਦਾ ਬਾਹਲੀ ਸਲਾਹ ਵੀ ਮਾੜੀ ਹੁੰਦੀ ਕਿਸੇ ਚੀਜ਼ ਦੀ।
ये पानी पी लियो बस।
ਇਹਨੂੰ ਕਿਰਾਏ ਤੇ ਕਰਕੇ ਲੈ ਕੇ ਜਾਵਾਂਗੇ ਹੁਣ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸਵੇਰੇ ਸਵੇਰੇ ਸਾਡੇ ਨਾਲ ਇੱਕ ਘਟਨਾ ਹੁੰਦੀ ਹੁੰਦੀ ਬੜੇ ਬਚੇ ਅਸੀਂ। ਆਪਣੇ ਨਾ ਆਹ ਜਿਹੜਾ ਆਹ ਝੁੱਗੀ ਆ ਇਹ ਜਿਹੜੀ ਆ ਇਹ, ਇਹਦੇ ਥੱਲੇ ਆਪਣੇ ਬੰਦੇ ਪਏ ਸੀ। ਇੱਥੋਂ ਲਿਆ ਕੇ ਮਸ਼ੀਨ ਛੱਡੀ ਇੱਕ ਨੇ ਇਹਦੇ ਵਿੱਚ। ਮੰਨ ਲਓ ਕਿ ਰੱਬ ਨੇ ਹੀ ਹੱਥ ਦੇ ਕੇ ਰੱਖਿਆ। ਇੱਥੇ ਬੰਦੇ ਆਪਣੇ ਸਾਰੇ ਇੱਥੇ ਪਏ ਹੁੰਦੇ ਆ ਤੇ ਇੱਧਰੋਂ ਲਿਆ ਕੇ, ਇੱਧਰੋਂ ਆਉਂਦੀ ਲਿਆ ਕੇ ਛੱਡੀ ਇਹਦੇ 'ਚ। ਤੜਕੇ 4:30 ਦਾ ਟਾਈਮ ਸੀਗਾ ਤੇ ਤਾਂ ਸਾਰੇ ਸੁੱਤੇ ਪਏ ਸੀਗੇ। ਜੇ ਆਹ ਜਿਹੜਾ ਆਹ ਵੀ ਟੰਬੇ ਟੁੰਬੇ ਸਾਰੇ ਵਿੰਗੇ ਹੋ ਗਏ। ਇੱਥੇ ਥੱਲੇ ਬੰਦੇ ਪਏ ਸੀ, ਆਹ ਤਸ਼ਤ ਪੁਸ਼ਤ ਪਿਆ ਸੀਗਾ ਇੱਕ, ਬਾਕੀ ਉੱਧਰ ਪਏ ਸੀਗੇ। ਬੜੇ ਬਚੇ। ਇੱਕ ਸਾਡਾ ਫੋਰਮੈਨ ਵੀ ਪਿਆ ਸੀਗਾ। ਹਾਂਜੀ ਫੋਰਮੈਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਸਵੇਰ ਬਾਰੇ?
ਰਗੜ ਦੇਣ ਲੱਗੇ ਸੀ ਭੈਣ ਦੇ ਨੇ ਸਵੇਰੇ ਸਵੇਰੇ।
ਨਿਰਣੇ ਕਾਲਜੇ ਹੀ ਸਿੱਟਣੀ ਸੀ ਉੱਤੇ ਲਿਆ ਕੇ। ਬੜੇ ਬਚੇ।
ਕੰਜਰ ਦੇ ਪੁੱਤ ਨੇ ਡੱਕੀ ਵੀ ਨਹੀਂ ਭੈਣ ਦੇ ਨੇ ਮੁੜ।
ਹਾਂ, ਫਿਰ ਭਜਾ ਕੇ ਲੈ ਗਏ ਤੇ ਮਗਰ ਜਿਹੜੀ ਮਸ਼ੀਨ ਆ, ਅਸੀਂ ਉੱਠ ਕੇ ਜਿਹੜੇ ਨੇ ਮਾਰਿਆ ਉਹ ਭਜਾ ਕੇ ਲੈ ਗਿਆ। ਇੱਕ ਮਗਰ ਹੋਰ ਸੀਗੀ ਮਸ਼ੀਨ ਤੇ ਅਸੀਂ ਤਾਂ ਕਿਹਾ ਕਿ ਚੱਲ ਉਹ ਵੀ ਸ਼ਾਇਦ ਇਹਨਾਂ ਦੇ ਨਾਲ ਹੋਣਗੇ, ਪਰ ਉਹ ਨਾਲ ਨਹੀਂ ਸੀਗੇ। ਉਹ ਬੰਨ੍ਹੀ ਰੱਖੇ ਅਸੀਂ ਘੰਟਾ 2 ਘੰਟੇ ਇੱਥੇ ਤੇ ਪਰ ਉਹ ਮਸ਼ੀਨ ਲੈ ਗਏ ਭਜਾ ਕੇ। ਤੇ ਮੁੜ ਕੇ ਚਲੋ ਇਹਨਾਂ ਨੂੰ ਵੀ ਹੁਣ ਭੇਜਤਾ ਵਿਚਾਰੇ। ਇਹਨਾਂ ਦੀ ਆਹ ਘਰ ਵਾਲਿਆਂ ਦੀ ਸੀਗੀ ਉਹ ਝੁੱਗੀ ਤੇ ਉਹ ਝੁੱਗੀ ਝਾਗੀ ਢਾਹ ਗਏ ਆ ਹੁਣ। ਚਲੋ ਅੱਜ ਦੇ
ਆਪਾਂ ਜ਼ਿਆਦਾਤਰ ਤਾਂ ਹੀ ਰੋਕਿਆ ਵੀ ਚੱਲ ਅਗਲੇ ਦੀ ਬਣਾ ਦੇਣ ਜਿੱਦਾਂ ਢਾਈ ਆ। ਹਾਂ। ਆਪਾਂ ਕਿਹੜਾ ਉੱਥੇ ਕਿਸੇ ਨਾਲ ਦੁਸ਼ਮਣੀ ਆ। ਵਿਚਾਰਾ ਗਰੀਬ ਬੰਦਾ ਵਿਚਾਰਾ ਵੀ ਚੱਲ ਕਿੱਥੇ ਫਾਹੇ ਲੱਗਾ ਰਹੂਗਾ।
ਚਲੋ ਜੇ ਤੁਹਾਨੂੰ ਮੰਨਣਾ ਨੀਂਦ ਆਉਂਦੀ ਆ, ਕਿ ਕਹਿੰਦਾ ਨੀਂਦ ਆਉਂਦੀ ਸੀਗੀ ਤੇ ਮਗਰਲੀ ਮਸ਼ੀਨ ਵਾਲਾ ਦੱਸਦਾ ਸੀ ਉਹ ਬੰਦੇ ਨੂੰ ਜਿਹੜਾ ਮਾਰ
ਨੀਂਦ ਆਉਂਦੀ ਤੇ ਕਿਤੇ ਲਾ ਕੇ ਸੌਂ ਜਾ ਟਿਕਾਣੇ ਤੇ, ਇੱਥੇ ਕਿਹੜਾ ਵੀ ਕੁੜੀ ਆ ਕਿਤੇ ਜਾਨ ਨਿਕਲਦੀ ਪਈ ਵੀ ਬਹੁਤ ਅੱਗੇ ਮਾਰੋ ਮਾਰ ਲੱਗੀ ਆ।
<laughs> ਖੜੇ ਅਸੀਂ ਆ, ਖੜੇ ਨਾ ਜਾ ਕੇ ਗਾਂਹ ਉਹਨਾਂ ਨੇ ਲੈ ਜਾਣ ਲੱਗੇ ਸੀ ਲੱਕੋਂ ਸਾਨੂੰ, ਤਾਂ ਮਹਾਰਾਜ ਨੇ ਹੱਥ ਦੇ ਕੇ ਰੱਖਿਆ ਅੱਜ।
ਸਹੀ ਗੱਲ।
ਨਿਰਣੇ ਕਾਲਜੇ ਚਾਹ ਵੀ ਨਹੀਂ ਪੀਤੀ ਸੀ ਅਜੇ।
ਨਾ, 4:30 ਹੋਏ ਸੀ।
ਓਏ ਆਹੋ, ਤੇ ਰੋਡ ਤੋਂ ਟਪਰੀ ਜਿਹੀ ਹੈ ਵੀ ਕਿੰਨੀ ਦੂਰ।
ਉਹੀ ਤਾਂ, ਬੜਾ ਬਚੇ ਆ ਜੀ। ਆਪਾਂ ਤਾਂ ਇਹੀ ਕਹਿੰਦੇ ਮਸ਼ੀਨਾਂ ਵਾਲਿਆਂ ਨੂੰ, ਮਸ਼ੀਨਾਂ ਵਾਲਾ ਕਿਉਂ, ਕੋਈ ਵੀ ਆ, ਚਾਹੇ ਕੋਈ ਕਾਰ ਤੇ ਜਾਂਦਾ, ਚਾਹੇ ਕੋਈ ਟਰੱਕ ਵਾਲਾ, ਚਾਹੇ ਕੋਈ ਵੀ ਆ, ਜੇ ਨੀਂਦ ਆਉਂਦੀ ਮੇਰਾ ਭਰਾ ਪਾਸੇ ਲਾ ਕੇ ਸੌਂ ਜਾਇਆ ਕਰੋ, ਕਿਉਂ ਗਾਂਹ ਤੁਹਾਨੂੰ ਕੋਈ ਨਾ ਕੋਈ ਉਡੀਕਦਾ ਹੁੰਦਾ, ਤੁਹਾਨੂੰ ਵੀ ਕੋਈ ਉਡੀਕਦਾ ਗਾਂਹ, ਜਿਹਦੇ 'ਚ ਜਾ ਕੇ ਵੱਜੋਗੇ ਉਹਨੂੰ ਵੀ ਕੋਈ ਉਡੀਕਦਾ ਹੋਊਗਾ। ਚਲੋ, ਫੇਰ ਵੀ ਬੜਾ ਬਚਾਅ ਹੋ ਗਿਆ ਜੀ, ਮਹਾਰਾਜ ਨੇ ਰੱਖ ਲਿਆ ਹੱਥ ਦੇ ਕੇ। ਅੱਜ ਵੇਖੋ ਕਿੱਧਰ ਨੂੰ ਜਾਂਦੇ ਆ। ਇੱਕ ਮਸ਼ੀਨ ਤਾਂ ਅਸੀਂ ਭੇਜਤੀ ਸੀਗੀ ਪਾਸੇ, ਗਾਂਹ ਗਈ ਆ 50 ਕੁ ਕਿਲੋਮੀਟਰ ਆਪਣੇ ਅੱਡੇ ਤੋਂ, ਤੇ ਦੋ ਇੱਥੇ ਆ, ਦੋ ਆਹ ਅੱਡੇ ਤੇ ਆ, ਤੇ ਇੱਕ ਪਿਛਲੇ ਪਿੰਡ ਆ, ਇੱਕ ਭੇਜੀ ਆ ਗੁਰੂ ਨਾਨਕ ਗਾਂਹ। ਚਲੋ, ਜੁੜੇ ਰਹੋ ਸਾਡੇ ਅੱਜ ਦੇ ਵਲੌਗ ਦੇ ਨਾਲ, ਦਿਖਾਉਣੇ ਅੱਜ ਦਾ ਰੂਟੀਨ ਤੁਹਾਨੂੰ। 12 ਕੱਦੂ 13 ਆੜ੍ਹਤੀਏ। ਹਾਂ, ਉਹ ਗੱਲ ਆ ਸਾਡੀ। ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ। ਟੁੱਟ ਗਿਆ। ਚਲੋ ਜੀ, ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ, ਦੇਖ ਆਈਏ ਅਸੀਂ ਆਪਦਾ ਏਰੀਆ। ਚੱਲੀ ਜਾਂਦੀ ਆ ਜੀ ਮਸ਼ੀਨ। ਫੜਦਾ ਜਾਂਦਾ ਸਪੀਡ ਹੌਲੀ ਹੌਲੀ ਕੰਮ। ਹੁਣ ਕਣਕਾਂ ਸ਼ੁਰੂ ਹੋਈਆਂ ਵਾ ਹੁਣ। ਜੌਂ ਜੂੰ ਮੁੱਕ ਗਏ ਸੀਗੇ। ਕੱਢ ਦੇ। ਇਹ ਜੀ ਐਂ ਕਢਾ ਕਢੂ ਲੈਂਦੇ ਆ ਦਾਣੇ। ਆਹ ਘਰ ਆ, ਸਾੜੀ ਤੇ ਈ ਦਾਣੇ ਕਢਾਈ ਜਾਂਦੇ ਆ। ਸਫਾਈ ਕਰੋ ਜੀ। ਆਹ ਮਾੜਾ ਮੋਟਾ ਜਿਹੜਾ ਹਰਾ ਦਾਣਾ ਨਾ, ਉਹਦੀ ਮੱਖੀ ਆਉਂਦੀ ਆ। ਦਾਣੇ ਹੀ ਹਰੇ ਆ। जो ये है ना, गीला है। दाना एक नंबर निकालती है। ਓ ਵੇਖੀਂ ਸਾੜੀ, ਆਹ ਸਾੜੀ ਚੱਕ। ਸਾੜੀ ਤੇ ਕਢਾ ਲਏ ਜੀ ਦਾਣੇ ਇਹਨਾਂ ਨੇ ਤਾਂ।
ਇਹ ਕੁੜੀ ਆਵੇ, ਗੱਲਾਂ ਵੀ ਐਂ ਕਰਦੇ ਜਿਵੇਂ ਬਸ ਹੁਣੇ ਸਿਰ ਪਾੜ ਦੇਣਗੇ ਇੱਕ ਦੂਜੇ ਦਾ।
किसके?
ਆਪਾਂ ਚੱਲੇ ਆਂ ਜੀ ਛਤਰਪੁਰ ਨੂੰ ਸ਼ਹਿਰ। ਇੱਕ ਤਾਂ ਥੋੜ੍ਹਾ ਮਸ਼ੀਨ ਦਾ ਸਮਾਨ ਲੈ ਕੇ ਆਉਣਾ ਸੀ ਤੇ ਇੱਕ ਜਿੱਥੇ ਮਸ਼ੀਨ ਦੂਜੀ ਭੇਜਣੀ ਆ, ਉਹ ਏਰੀਆ ਵੇਖ ਕੇ ਆਉਣਾ ਸੀਗਾ।
यार, गाड़ी कैसे घुस जाएगी?
ਕਾਹਦੇ ਥੱਲੇ ਘਸਾਈ ਜਾਨਾ ਗਾੜੀ? ਹਿੰਦੀ ਚੈੱਕ ਕਰੋ ਸਾਡੇ ਬੰਦਿਆਂ ਦੀ।
वो पेड़ के नीचे नहीं कटेगा यार।
ਉਹ ਕਹਾ ਛੱਡ ਦੇ ਯਾਰ, ਨਹੀਂ ਕੱਟਿਆ ਜਾਣਾ ਉੱਥੋਂ। ਹਾਂ, ਐਵੇਂ ਮਸ਼ੀਨ ਭੰਨੋਗੇ।
ਹਾਂ। ਯਹੀ ਲਾਈ ਜਾਂਦਾ, ਕਹਿੰਦਾ ਕੱਟੋ, ਮੈਂ ਵਿੱਚ ਨਹੀਂ ਵੜਦੀ।
ਹੁਣ ਕਹਾ रहने दे फिर, नहीं जाती तो।
बीच से नहीं यार कटेगा वो, बीच गाड़ी।
सारा टूट जाएगा।
टूट जाएगी गाड़ी यार।
ਚਲੋ ਜੀ, ਅਸੀਂ ਲੈ ਕੇ ਚੱਲੇ ਆਂ ਸਾਡੇ ਜਿਹੜਾ ਏਜੰਟ ਆ ਉਹਦੀ ਗੱਡੀ।
जितना जितना
ਤੇ
हाँ, जितना पहले
ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਤੁਹਾਨੂੰ ਵਿਖਾਉਣੇ ਛਤਰਪੁਰ ਸ਼ਹਿਰ। ਵੇਖੋ ਜੀ, ਲੋਕਾਂ ਦੇ ਤਮਾਸ਼ੇ ਵੇਖੋ ਜੀ। ਅਸੀਂ ਤਾਂ ਆਨੰਦ ਲੈਣ ਆਏ ਆਂ ਮਹਾਰਾਜ ਜੀ। ਹੈਂ? ਇਹ ਹੈ ਜੀ ਗੜ੍ਹੀ ਮਲਹਿਰਾ ਸੀਗਾ ਸ਼ਹਿਰ ਇਹ, ਤੇ ਉਹ ਲੰਘੇ ਆ, ਪਹੁੰਚ ਗਏ 10 ਕੁ ਮਿੰਟ ਤਾਈਂ ਛਤਰਪੁਰ। ਤੇ 20 ਦਿਨਾਂ ਬਾਅਦ ਅੱਜ ਏਸੀ ਦੀ ਹਵਾ ਲਈ ਆ, ਬੜੀ ਠੰਡੀ ਲੱਗਦੀ ਆ।
ਮਰ ਗਏ ਗਰਮੀ 'ਚ।
ਮਰ ਗਏ ਸੀ ਗਰਮੀ 'ਚ। ਗੱਡੀ ਵਧੀਆ ਰੱਖੀ ਇਹਨੇ ਸਾਡੇ ਏਜੰਟ ਨੇ, ਸਕਾਰਪੀਓ।
ਹਾਂ। ਦਿਲ ਦਾ ਤਾਂ ਕੰਜਰ ਦਾ ਅਮੀਰ ਆ। ਹਾਂ। ਦਿਲ ਦਾ ਮਾੜਾ ਨਹੀਂ ਹੈਗਾ। ਇੱਕੋ ਹੀ ਮਰਨਾ ਵੀ ਜਿਹੜੀ ਇਹ ਸ਼ਰਾਬ ਪੀਣ ਲੱਗ ਪੈਂਦੇ ਨੇ।
ਸ਼ਰਾਬ ਤਾਂ ਇਹਨਾਂ ਨੂੰ
ਜੇਬ 'ਚ 100 ਰੁਪਈਆ ਵੜ ਜਾਂਦਾ ਨਾ, ਉਹੀ ਨਹੀਂ ਕੰਜਰ ਦਾ ਟਿਕਣ ਦਿੰਦਾ। ਭੈਣ ਚੋ 60 ਦਾ ਪਊਆ ਖਿੱਚੀ ਤੇਰੇ ਆਉਂਦੇ ਕੰਮ ਨੂੰ।
ਇੱਕ ਹੈ ਸਸਤੀ।
ਇੱਕ ਹੈ ਸਸਤੀ ਕੁੜੀ ਆ।
60 ਰੁਪਈਏ ਦਾ ਪਊਆ, ਉਹ ਫਰੂਟੀ ਵਰਗੀ ਹੁੰਦੀ ਆ ਉਹ। ਜੇ ਜੀ ਆਪਣੀ ਉਹ ਫਰੂਟੀ ਨਹੀਂ ਹੁੰਦੀ ਜੀ, ਫਰੂਟੀ ਵਾਲੇ ਪਾਊਚ ਹੁੰਦੇ ਆ ਜਿਹੜੇ, ਬਸ ਉਹੇ ਜਿਹੀ ਹੁੰਦੀ ਆ ਇਹਨਾਂ ਦੀ ਉਹ ਜਿਹੜੀ ਦਾਰੂ, ਉਹ ਪੀ ਜਾਣਗੇ ਸਾਰੀ ਦਿਹਾੜੀ ਬੈਠੇ।
ਯਾਰ, ਕੰਮ ਇਹਨਾਂ ਨੂੰ ਹੈ ਕੋਈ ਨਹੀਂ। ਹਾਂ। ਮਸ਼ੀਨਾਂ ਚਲਾ ਲਈਆਂ, ਫ੍ਰੀ ਦੀ ਕਮਾਈ ਆ ਕੁੜੀ ਇਹ ਵੀ।
ਫੋਨ ਤੇ ਝੱਟ ਦਿਮਾਗ ਈ ਲਾਉਣਾ।
ਹਾਂ।
ਗਾਹਕ ਵੀ ਕਿਹੜਾ ਲੱਭ ਕੇ ਲਿਆਉਂਦੇ, ਆਪਣੇ ਆਪ ਈ ਗਾਹਕ।
ਗਾਹਕ ਤਾਂ ਸਿੱਧਾ ਆਉਂਦਾ ਆਪਣੇ ਕੋਲੇ।
ਸਿੱਧਾ ਆਉਂਦਾ ਵਾ। ਇਹ ਕਿਹੜਾ ਵੀ ਉੱਥੇ ਆਪਣੇ ਪਿੰਡਾਂ ਵਾਲਾ ਹਾਲ ਆ ਵੀ ਉਹਦੇ ਘਰੇ ਕਹੇ ਉਹ ਜਾ ਕੇ ਕਣਕ ਅਸੀਂ ਤੇਰੀ ਵੱਢਾਂਗੇ, ਉਹ ਤਾਂ ਕੰਮ ਹੈ
ਨਾ। ਚਲੋ, ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਤੁਹਾਨੂੰ ਦਿਖਾਉਣੇ ਅੱਜ ਛਤਰਪੁਰ ਸ਼ਹਿਰ ਤੇ ਇੱਕ ਦੋ ਚੀਜ਼ਾਂ ਲੈਣੀਆਂ, ਤੁਹਾਨੂੰ ਵਿਖਾਉਣੇ ਆ ਨਾਲੇ ਕਿਹੜਾ ਯੰਤਰ ਲੈਣਾ। ਉਹ ਕਹਿੰਦੇ ਆ ਨਾ ਕਿ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ ਬਾਅਦ ਚੋਂ ਪਤਾ ਲੱਗਦਾ। ਬਾਹਲੀ ਸਲੋਤ ਵੀ ਕਹਿੰਦੇ ਕਿਸੇ ਚੀਜ਼ ਦੀ ਮਾੜੀ ਹੁੰਦੀ ਆ। ਕੁੜੀ ਆ ਬਈ, ਆਉਂਦੇ ਆਉਂਦੇ ਬੈਟਰੀ ਡਾਊਨ ਹੋ ਗਈ, ਤੇਲ ਛੱਡ ਗਈ।
तो क्या?
ਹੈਂ?
ਇਹਦੇ ਵਿੱਚੋਂ ਤਾਰ ਉਹ ਨਿਕਲ ਆਈ ਨਾ।
ਕਹਿੰਦੇ ਸਿਆਣਿਆਂ ਨੇ ਕਿਹਾ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚੋਂ ਪਤਾ ਲੱਗਦਾ, ਬਾਹਲੀ ਸਲੋਤ ਵੀ ਮਾੜੀ ਹੁੰਦੀ ਕਿਸੇ ਚੀਜ਼ ਦੀ।
ये पानी पी लियो बस।
ਇਹ ਹੁਣ
ਪੀ ਲਿਆ, ਪੀ ਲਿਆ। ਪਾਣੀ ਤੇ ਪੀ ਲਿਆ ਹੁਣ ਭੈਣ।
ਇਹਦਾ ਪਲੱਗ ਜਿਹਾ ਨਿਕਲ ਗਿਆ ਇਹਦਾ, ਜਿਹੜਾ ਫਿਊਲ ਪੰਪ ਦਾ ਜਿਹੜਾ ਹੁੰਦਾ ਥੱਲੇ ਇਲੈਕਟ੍ਰਿਕ ਪਲੱਗ ਜਿਹਾ।
इस बोल्ट पे दिखा दो, बोल्ट पे।
ਹਾਂ ਫਿਰ।
ਬਸ ਹੁੰਦੀ ਆ ਸਟਾਰਟ ਤਾਂ ਜਾਨੇ ਫਿਰ। ਪਤਾ ਨਹੀਂ ਚੰਗੀ ਭਲੀ ਹੁੰਦੀ ਐ, ਇਹਨੂੰ ਪਤਾ ਨਹੀਂ ਕੀ ਹੋ ਗਿਆ।
ਬੰਦੇ ਸਾਡੇ ਗਏ ਆ ਜੀ ਹੁਣ ਲੈਣ, ਲੱਭਣ ਉਹਨੂੰ ਮਿਸਤਰੀ ਨੂੰ। ਅਸੀਂ ਬੈਠੇ ਆ ਤੇ ਭੁੱਖ ਲੱਗੀ ਸੀਗੀ, ਕੋਕ ਈ ਮਿਲਿਆ, ਹੋਰ ਤਾਂ ਕੁਛ ਨਹੀਂ। ਵੇਖੋ ਜੇ ਹੁਣ ਮਿਲਦਾ, ਨਹੀਂ ਤੇ ਫਿਰ ਉਹ ਖੜ੍ਹੀ ਸਵਾਰੀ ਸਾਡੀ, ਇਹਨੂੰ ਕਰਾਂਗੇ, ਇਹਨੂੰ ਕਿਰਾਏ ਤੇ ਕਰਕੇ ਲੈ ਕੇ ਜਾਵਾਂਗੇ ਹੁਣ।
ਮੈਨੂੰ ਤਾਂ ਹੋਰ ਕੋਈ ਹੱਲ ਨਹੀਂ ਦੀਂਹਦਾ ਵੈਸੇ। ਹਾਂ। ਇਹਦੇ ਤੋਂ ਬਿਨਾਂ ਕੁਝ ਨਹੀਂ ਦੀਂਹਦਾ ਪਿਆ।
ਚੱਲ ਇਹ ਵੀ ਮੰਨ ਜੇ ਬੜਾ, ਨਹੀਂ ਤਾਂ ਪਹਿਲਾਂ ਇੱਥੇ ਰਾਤ ਕੱਟਣੀ ਪੈ ਜਾਣੀ ਆ।
ਸਹੀ ਗੱਲ ਆ। ਨਹੀਂ ਤੇ ਸਵੇਰੇ ਵੀ ਕਿਹੜਾ ਟਾਈਮ ਨਾਲ ਕਿੱਦਾਂ ਜਾਣਾ?
ਹਾਂ, ਸਵੇਰੇ 10 ਵਜੇ ਤੋਂ ਪਹਿਲਾਂ ਉਹ ਨਹੀਂ ਚੱਲਣੀ। ਚਲੋ, ਦੱਸਦੇ ਹਾਂ ਤੁਹਾਨੂੰ ਅਸੀਂ ਕਾਹਤੇ ਜਾਂਦੇ ਆਂ ਪਿੰਡ ਨੂੰ। ਜੁੜੇ ਰਹੋ ਸਾਡੇ ਨਾਲ। ਲਓ ਜੀ, ਗੱਡੀ ਸਾਡੀ ਬਣ ਕੇ ਹੋ ਗਈ ਤਿਆਰ ਤੇ ਤੁਰ ਪਏ ਅਸੀਂ ਵਾਪਸ ਨੂੰ। ਆਹ ਸਾਡੇ ਬੰਦੇ। ਹਾਂ ਵੀ, ਕਿਵੇਂ ਫਿਰ?
ਮੈਂ ਨਾ ਪੂਰਾ ਫਿੱਟ ਕੰਮ। ਧੱਕੇ ਧੁੱਕੇ ਖਾ ਕੇ ਫੇਰ ਵਾਪਸ।
ਕਹਿੰਦੇ ਨਾ, ਬਾਹਲੀ ਚੰਗਿਆਈ ਕੀਤੀ ਵੀ ਬੁਰੀ ਹੋ ਜਾਂਦੀ ਹੁੰਦੀ ਆ। ਤੇ ਜਾਈ ਜਾਂਦੇ ਆ ਜੀ ਵਾਪਸ। ਟਾਈਮ ਵੱਜ ਗਿਆ 10:30 ਤੇ ਆਹ ਕੂਲੈਂਟ ਈ ਮਿਲਿਆ ਸਾਨੂੰ ਤਾਂ, ਕੂਲੈਂਟ ਮਿਲਿਆ ਤੇ ਹੁਣ ਤਾਂ ਇੱਕ ਢੱਕਣ 'ਚ ਡਿੱਗ ਪਿਆ ਸੀ, ਉਹ ਲੈ ਕੇ ਗਏ। ਚਲੋ, ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ, ਤੇ ਤਦ ਤੱਕ ਦੇ ਲਈ ਰੱਬ ਰਾਖਾ। ਸਤਿ ਸ੍ਰੀ ਅਕਾਲ ਜੀ।